ਅਤੇ ਜ਼ਮੀਨ ਦੇ ਲਾਲਚ ਨੂੰ ਲੈ ਕੇ ਘਟਨਾ ਨੂੰ ਪਤਾ ਗਿਆ ਅੱਜ ਆਮ ਪੁਰਸ ਵੱਲੋਂ ਸਰਬਜੀਤ ਕੌਰ ਗਿਰਪਦਾਰ ਕਾਤਲ ਦਾ ਮਾਮਲਾ ਦਰਜ ਮਾਮਲਾ ਪਿੰਡ ਨਰਾਰਾ ਤੀਸਾ ਦਾ ਕੀ ਸੁਗਨਾਮ ਹੈ ਤੁਹਾਡਾ ਮੇਰਾ ਨਾਮ ਹੈ ਬਲਬੀਰ ਸਿੰਘ ਜਿਹੜਾ ਪਿੰਡ ਹੈ ਪਿੰਡ ਬਾਠਾ ਇਹ ਰਾਜਿੰਦਰ ਕੌਰ ਜੀ ਕੀ ਲੱਗਦੇ ਨੇ ਤੁਹਾਡੇ ਜਿਹਾ ਹੀ ਅੱਛਾ ਹੋਈਆ ਮੇਰੀ ਭੈਣ ਲਾ ਦੀ ਕੀ ਗੱਲ ਹੋਈਆ ਕਿਵੇਂ ਮੌਤ ਹੋਈਆ ਇਹਨਾਂ ਦੀ ਇਹਦੀ ਨੂੰਹ ਕਰਦੀ ਦੀ ਰੀਵਰ ਸਮਝਾ ਕੇ ਵੀ ਆਏ ਆ ਉਹਦੇ ਫੇਰੇ 6:30 ਵਜੇ ਠੱਕੇ ਨਟਾ ਕੇ ਪੇਤੀ ਜੀ ਦਵਾਈ ਨਹੀਂ ਨੂੰਹ ਦਾ ਕੀ ਨਾਮ ਹੈ ਜੀ ਸਰਬਜੀਤ ਕੌਰ ਕਿਹੜੇ ਪਿੰਡ ਦੀ ਗੱਲ ਹੈ ਇਹ ਇਹ ਦੰਦਰਾਲਾ ਢਿੰਡਸੇ ਦੀ ਅੱਛਾ ਕਿੰਨੀ ਕੁ ਉਮਰ ਹੈ ਉਹਨਾਂ ਦੇ ਨੂੰਹ ਦੀ ਹਸਪੀਟਲ ਬਿਆੜੀ ਯਾਰ ਦਿਵਸ ਸਿੱ ਤੋਂ ਕੰਡਾ ਜਾ ਕਿੰਨੇ ਸਾਲ ਹੋ ਗਏ ਵਿਆਹ ਨੂੰ 20 ਸਾਲ ਹੋ ਗਏ ਹੋਏ ਜੀ ਅੱਛਾ ਤੇ ਇਹਨਾਂ ਦੀ ਕਿੰਨੀ ਉਮਰ ਸੀ ਰਾਜਿੰਦਰ ਕੌਰ ਜੀ ਦੀ 65 ਸਾਲ ਕੀ ਕਾਰਨ ਕੀ ਹੋਇਆ ਕਿ ਉਹ ਦਵਾਈ ਪਲਾਈਆ ਉਹਨਾਂ ਆ ਲੜਦੀ ਘਰੇ ਘਰੇ ਹਰ ਵਕਤ ਰੱਖਦੀ ਸੀ ਅੱਛਾ ਜੀ ਉਟਦੀ ਦੀ ਤੇ ਉਹਦਾ ਚੁਬੜਾ ਵੀ ਟੁੱਟੇ ਹੋਏ ਸੀ ਇੱਕ ਮਿੰਟ ਇੱਕ ਮਿੰਟ ਰੱਖਿਓ ਬਾਈ ਇਹਨੂੰ ਬੰਦ ਕਰਕੇ ਉਧਰ ਫੜਾ ਦਿਓ ਤੁਹਾਡੇ ਕਹਿਣ ਮੁਤਾਬਕ ਹੈ ਮੈਂ ਐਵੇਂ ਹੋ ਗਿਆ ਵੀ ਨੂੰਹ ਨੇ ਸੱਸ ਮਾਰਦੀ ਨਾ ਮੇਰੇ ਪੰਡੂਏ ਦੇ ਵੀ ਨਹੀ ਰੋਗ ਦਾ ਸੀ ਉਹ ਹਾਂਜੀ ਉਹਦੇ ਲੱਤ ਮਾਰ ਕੇ ਸਿੜਦਾ ਹੋ अच्छा जी। ਉਹਨਾਂ ਦਾ ਕੀ ਨਾਮ ਹੈ? ਨਰਪਾਲ ਸਿੰਘ। ਅੱਛਾ। ਉਹ ਇਹ ਉਹਨੇ ਮੇਰੇ ਬਹੁਤ ਅਧਿਕਤਾਂ ਫੜ ਲਈ। ਅੱਛਾ ਜੀ। ਚਾਹ ਬੈਂਦੀ ਦੇ ਵਿੱਚ ਘੋਲ ਕੇ ਕਹਿੰਦੀ ਪੀ ਪੀ ਤੱਕੇ ਨਾ ਪੀ ਤੀ। ਅੱਛਾ ਜੀ। ਤੇ ਸਰਵਜੀਤ ਕੋਲ ਤਾਂ ਆਪਣੇ ਘਰ ਵਾਲਿਆਂ ਨਾਲ ਵਿਹਾਰ ਕਿ ਹੋ ਜਾ। ਉਹਦਾ ਵੀ ਮਾੜਾ ਹੀ ਹੈ। ਅੱਛਾ। ਤੇ ਬੱਚੇ ਕਿੰਨੇ ਨੇ ਉਹਨਾਂ ਕੋਲੇ? 2 ਕਿੰਨੀ ਉਮਰ ਦਾ? 19 ਸਾਲ ਦਾ। ਉਹ ਫਿਰ ਵਿਆਹ ਨੂੰ ਤਾਂ ਤੁਹਾਡੇ ਮੁਤਾਬਕ ਬਹੁਤ ਦੇਰ ਹੋ ਗਈ 20 ਸਾਲ ਤੋਂ ਉੱਤੇ ਦਾ ਸਮਾਂ ਹੋ ਗਿਆ। ਵੀ ਹੁਣ ਤੱਕਰ ਸੱਸ ਨੂੰ ਵੀ ਲੜਾਈ ਚੱਲੀ ਜਾਂਦੀ ਹੈ। ਉਹਦੇ ਤੋਂ ਬਾਅਦ ਦੀ ਚੱਲਦੀ ਹੈ। ਅੱਛਾ ਜੀ ਮੁੱਖ ਕਾਰਨ ਕੀ ਆ ਕਲੇਸ਼ ਤੋਂ ਬਿਨਾਂ ਕੋਈ ਹੋਰ ਗੱਲ ਆ ਹੋਰ ਤਾਂ ਕੋਈ ਨਹੀਂ ਝਗੜਾ ਕੋਈ ਨਾ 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 ਸਿਰਫ ਆਪਸੀ ਕਲੇਸ਼ ਕਰਕੇ ਦਵਾਈ ਭਲਾਤੀ ਹਾਂ ਜੀ ਆਪਾਂ ਇਸ ਪੈਸੇ ਪੈਸੇ ਕਰੀਏ ਜੀ ਜੀ ਜ਼ਮੀਨ ਨਾ ਕਰੋ ਮੇਰੇ ਜ਼ਮੀਨ ਨਾ ਕਰੋ ਮਤਲਬ ਕਿ ਇਹ ਗੱਲ ਆ ਸਹੀ ਕਦੋਂ ਦੀ ਘਟਨਾ ਹੈ ਇਹ ਕੱਲ ਦੀ ਹੈ ਕਿੰਨੇ ਕੁ ਵਜੇ ਛੇ ਮੇਰੇ ਕੋਲ ਫੋਨ ਗਿਆ ਜੀ 7 ਵਜੇ ਸ਼ਾਮ 6:30 ਵਜੇ ਪਈ ਹੈ ਅੱਛਾ ਜੀ ਇਹ ਜੀ ਜੀ ਉਹਦੇ ਹਸਪਤਾਲ ਲੈ ਕੇ ਮੇਰੇ ਹਸਪਤਾਲ ਤਾਂ ਜੀ ਫਿਰ ਉਹ ਪੰਮਾ ਲੈ ਕੇ ਆ ਜੀ ਮੁੰਡਾ ਮੰਡੀਆਂ ਉਹਨਾਂ ਦਾ ਜਿਹੜਾ ਮੁੰਡਾ ਹੈ ਜਿਹੜੀ ਕੁੜੀ ਨੂੰ ਹਾਂ ਮਾਰਿਆ ਹੈ ਆਪਣੇ ਸੱਸ ਨੂੰ ਉਹਦੇ ਘਰ ਵਾਲੇ ਦਾ ਕੀ ਪੱਖ ਹੈ ਉਹ ਕਿਹਦੇ ਵੱਲ ਆ ਉਹ ਇੱਧਰ ਆ ਜੀ ਅੱਛਾ ਉਹ ਆਪਣੀ ਘਰ ਵਾਲੀ ਦੇ ਨਾਲ ਨਹੀਂ ਹੈਗਾ ਹਾਂ ਜੀ ਆਪਣੀ ਘਰ ਵਾਲੀ ਦੇ ਪੱਖ 'ਚ ਨਹੀਂ ਹੈਗਾ ਉਹ ਮੁੰਡਾ ਉਹ ਤਾਂ ਪਾਗਲ ਕਰਿਆ ਬੈ ਜੀ ਦਾਰੂ ਪੀਂਜਣ ਦੀ ਅੱਛਾ ਅੱਗ ਲੱਗ ਰਹੀ ਐ ਲੋ ਹੂੰ ਪਿੱਛੋਂ ਕਿੱਥੋਂ ਪਿੰਡ ਦੀ ਆਹੋ ਢੋਪਲ ਖੜੀ ਦੀ ਕੋਕੀ ਮੰਗ ਕਰਦੇ ਤੁਸੀਂ ਤੁਸੀਂ ਕਹਿੰਦੇ ਸਾਨੂੰ ਇਨਸਾਫ ਮਿਲਣਾ ਹੈ ਕਾਰਵਾਈ ਹੋਣੀ ਚਾਹੀਦੀ ਹੈ ਪੋਸਟਮਾਰਟਮ ਹੋ ਗਿਆ ਹੁਣ ਹੁਣ ਹੋਰ ਕੋਈ ਬੰਦਾ ਹੈ ਵਰਜੀਤ ਸਿੰਘ ਜੀ ਕੀ ਗੱਲ ਹੋਈ ਆ ਤੁਹਾਡੇ ਪਿੰਡ ਕੀ ਘਟਨਾ ਵਾਪਰੀ ਆ ਇਹਨਾਂ ਦਾ ਜੀ ਘਰੇਲੂ ਡੈਲੀ ਕਲੇਸ਼ ਰਹਿੰਦਾ ਸੀਗਾ ਜੀ ਜਿਹੜੀ ਨੂੰਹ ਹੈ ਦੀ ਚਾਚੀ ਦੀ ਸਾਡੀ ਚਾਚੀ ਲੱਗਦੀ ਹੈ ਜੀ ਮੇਰੀ ਉਹ ਬਹੁਤ ਜ਼ਿਆਦਾ ਕਲੇਸ਼ ਕਰਦੀ ਹੈ ਹਰ ਰੋਜ਼ ਜੀ ਸਾਰੇ ਪਿੰਡ ਨੂੰ ਪਤਾ ਲੋਕ ਸਵੇਰੇ ਗੁਰੂ ਘਰ ਦੇ ਸਾਹਮਣੇ ਘਰ ਇਹਨਾਂ ਦਾ ਲੋਕ ਗੁਰੂ ਘਰ ਜਾਂਦੇ ਆ ਤੇ ਉਹ ਸਵੇਰੇ ਰੋਜ਼ ਕਲੇਸ਼ ਇਹਨਾਂ ਨੂੰ ਕਦੇ ਅੱਧੀ ਰਾਤ ਨੂੰ ਕੁੱਟ ਕੇ ਬਾਹਰ ਕੱਢ ਦਿੰਦੀ ਹੈ ਕਦੇ ਪਰਸੋਂ ਵੀ ਇਹ ਘਰੋਂ ਬਾਹਰ ਕੱਢਦੇ ਸੀਗੇ ਜੀ ਚਾਚਾ ਚਾਚੀ ਸਾਡੇ ਦੋਏ ਇਹ ਵਗ ਵੀ ਗਏ ਸੀਗੇ ਫੇਰ ਉੱਥੋਂ ਕੁੱਟ ਕੇ ਦੁਬਾਰੇ ਫੇਰ ਘਰੇ ਲਿਆਈ ਆ ਪਰਸੋਂ ਤੇ ਘਰ ਵਾਲੇ ਨਾਲ ਵਿਹਾਰ ਵੀ ਹੈ ਘਰ ਵਾਲੇ ਨਾਲ ਵੀ ਮਾੜਾ ਜੀ ਉਹਨੂੰ ਵੀ ਕੁੱਟਦੀ ਮਾਰਦੀ ਹੈ ਸਾਰਿਆਂ ਨੂੰ ਕੁੱਟਦੀ ਮਾਰਦੀ ਹੈ ਜੀ ਘਰਾਂ ਵਾਲਾ ਤਾਂ ਪਾਗਲ ਕਰਿਆ ਕੋਪੀਤਾ ਦੀ ਘਟਨਾ ਲਈ ਵਾਪਸੀ ਆ। ਤਾਜਾ ਕੱਲ ਇਹਨਾਂ ਦੇ ਸਵੇਰੀ ਜੀ ਜਿਵੇਂ ਲੋਕਾਂ ਨੂੰ ਪਿੰਡ ਦੇ ਪਤਾ ਲੱਗਦਾ ਗੁਰੂ ਘਰ ਜਾਂਦੇ ਸੀ ਸਵੇਰੇ ਇਹਨਾਂ ਦਾ 5 ਵਜੇ ਤੱਕਲੇ ਚੱਲ ਰਿਹਾ ਸੀਗਾ ਜੀ। ਉਸ ਤੋਂ ਬਾਅਦ ਚ ਸਾਨੂੰ ਚਾਹੀਆ ਗੱਲ ਵੀ ਇਹਨੇ ਚਾਹ ਚੂਹ ਚ ਦਵਾਈ ਕੋਈ ਦਿੱਤੀ ਹੈ। ਆਪਦੀ ਸੱਸ ਨੂੰ। ਆਪਦੀ ਸੱਸ ਨੂੰ ਹਾਂ ਜੀ। ਅੱਛਾ ਜੀ। ਇਹ ਕੋਣ ਪੁਲਿਸ ਨੇ ਗ੍ਰਿਫਤਾਰੀ ਕਰੀ ਆ? ਹਾਂ ਜੀ ਉਹ ਕੱਲ ਗ੍ਰਿਫਤਾਰ ਕਰ ਲਈ ਜੀ। ਕੋਈ ਪੁਲਿਸ ਨੇ? ਹਾਂ ਜੀ। ਹਾਂ ਜੀ ਕੱਲ ਪੁਲਿਸ ਨੇ ਗ੍ਰਿਫਤਾਰ ਕਰਕੇ ਆਪਦੀ ਕਾਰਵਾਈ ਕਰ ਰਹੇ ਨੇ ਜੀ ਅੱਜ ਪੋਸਟਰ ਮਾਡਮ ਕਰਾ ਰਹੇ ਨੇ। ਕੀ ਮੰਗ ਕੀ ਕਰਦੇ ਹੋ ਤੁਸੀਂ ਅੱਜ ਤਾਂ ਕਹਿੰਦੇ ਆ ਜੀ ਸੱਚ ਸਾਹਮਣੇ ਆਵੇ ਜਿਹੜੀ ਘਟਨਾ ਹੋਈ ਆ ਇਹਦੀ ਸਜ਼ਾ ਮਿਲੇ ਕਾਲੂ ਕਿਸੇ ਨਾਲ ਕੋਈ ਇਹ ਜੀ ਕੋਈ ਨੂੰ ਕਿਸੇ ਹੋਰ ਨਾਲ ਨਾ ਕਰ ਸਕੇ ਝਗੜਾ ਅਸਲੀ ਗੱਲ ਕੀ ਆ ਵਿੱਚੋਂ ਝਗੜਾ ਜੀ ਉਹ ਤਾਂ ਸਰਦਿਆੜੀ ਬਸ ਸਾਰਿਆਂ ਨੂੰ ਕੁੱਟੂ ਮਾਰੂ ਕਰੀ ਜਾਂਦੀ ਆ ਪੈਸਾ ਪੈਸਾ ਸਾਰੀ ਦਿਹਾੜੀ 50-55 ਵਿੱਗੇ ਜ਼ਮੀਨ ਆ ਜੀ ਅੱਛਾ ਕੋਈ ਉਹਨੇ ਆਪਦੇ ਸਹੁਰੇ ਨੂੰ ਵੀ ਕੁੱਟਦੀ ਆ ਸਾਰੀ ਦਿਹਾੜੀ ਪੈਸੇ ਪੈ ਕਰੀ ਜਾਂਦੀ ਆ ਬਸ ਜਿਵੇਂ ਜੀ ਜ਼ਮੀਨ ਕਪੂ ਵੀ ਅਜੇ ਕੰਮ ਨਹੀਂ ਕਰਦੇ ਹੈਗੇ ਜਿਹੜੇ ਕੰਮ ਉਹ ਕਰਦੀ ਆ ਨੇ ਹੁਣ ਜਿਵੇਂ ਆ ਬਜ਼ੁਰਗਾ ਨੇ ਦੱਸਿਆ ਵੀ ਪ੍ਰੋਪਰਟੀ ਆਪਣੇ ਨਾਮ ਮਦਬੀ ਪ੍ਰੋਪਰਟੀ ਉਹ ਕਹਿੰਦੀ ਵੀ ਮੇਰੇ ਨੌਕਰਾਂ ਉਹ ਜੀ ਕੁਝ ਪੋਤੇਦੋ ਨੌਕਰਾਈ ਵੀ ਆ ਚਾਚੇ ਨੇ ਜੀ ਅੱਛਾ ਤੇ ਕੁਝ ਉਹਦੇ ਨੌਕਾਂ ਉਹ ਕਹਿੰਦੀ ਉਹ ਵੀ ਸਾਨੂੰ ਦਵੋ ਵੀ ਤੁਸੀਂ ਜ਼ਮੀਨ ਸਾਰੀ ਸਾਨੂੰ ਕਰੋ ਘਰੋਂ ਬਾਹਰ ਕੱਢ ਦਿੰਦੀ ਜੇ ਅਗਲਾ ਕਿਵੇਂ ਕਰਾਂ ਤੇ ਵੀ ਜ਼ਮੀਨ ਜਦ ਹੁਣੇ ਕੁੱਟ ਕੇ ਘਰੋਂ ਕੱਢਦੀ ਐ ਤੁਸੀਂ ਮੰਨਦੇ ਹੋ ਇਹੀ ਕਾਰਨਾਂ ਵੀ ਜ਼ਮੀਨ ਆਪਣੇ ਨਾਮ ਕਰਾਉਣ ਨੂੰ ਨਹੀਂ ਜ਼ਮੀਨ ਵੀ ਉਹਦਾ ਬੇਸਿਕਲੀ ਸਾਰੇ ਪਿੰਡ ਨੂੰ ਸਾਰਿਆਂ ਨੂੰ ਪਤਾ ਜੀ ਕਲੇਸ਼ਨ ਆ ਜੀ ਬਹੁਤ ਜ਼ਿਆਦਾ ਫਿਰ ਕਿਸੇ ਵੀ ਰਿਸ਼ਤੇਦਾਰ ਨਾਲ ਨਹੀਂ ਬੰਦੀ ਜੀ ਉਹਦੀ ਕਿਸੇ ਪਿੰਡ ਚ ਨਹੀਂ ਬੰਦੀ ਆਪਦੇ ਸਗੇ ਚਾਚੇ ਤਾਂ ਕਿਸੇ ਨਾਲ ਨਹੀਂ ਬ ਨਾ ਹੋ ਇਹਨਾਂ ਕਿਸੇ ਨੂੰ ਵਰਤਨ ਦਿੰਦੀ ਆ ਉਹ ਕੁੱਟ ਕੇ ਅੰਦਰ ਰੱਖਦੀ ਸਰਦੀਆਂ ਦੀ ਵਾਸਤੇ ਇਹਨਾਂ ਨੂੰ ਦੀ ਉਮਰਾ ਡੈਥ ਕੇਸ ਕਿੱਥੋਂ ਆਇਆ ਜੀ ਕੀ ਹਾਲ ਸੀ ਇਹ ਦੰਦਰਾਲਾ ਠਿੰਸਾ ਦਾ ਕੇਸ ਹੈਗਾ ਰਾਜਿੰਦਰ ਕੋਰ 65 ਸਾਲ ਉਮਰ ਹੈ ਤਕਰੀਬਨ ਵਾਈਫ ਆਫ ਨਿਰਪੈਸਿੰਗ ਇਨਦਰ ਕੁਐਰੀ ਚ ਮਰਡਰ ਕੇਸ ਹੈ ਤੁਹਾਨੂੰ ਦਾ ਪੋਸਟਮਾਰਟਮ ਵਾਸਤੇ ਬੋਡੀ ਸਾਡੇ ਕੋਲ ਆਈ ਸੀ ਕੱਲ ਤੇ ਮੋਰਟਰੀ ਚ ਹੈ ਬੋਡੀ ਕੇ ਸਟਿਲ ਵੇਟਿੰਗ ਫॉर ਪੋਸਟਮਾਰਟਮ ਤੇ ਇਹ ਰਜਿੰਦਰ ਕੌਰ ਸੀ ਜੀ ਦਿਨ ਰਾਤ ਹਿੰਸਾ ਦੇ ਰਹਿਣ ਵਾਲੀ 65 ਸਾਲ ਉਮਰ ਕਰੀ 65 ਸਾਲ ਸੀ ਇਹ ਜੀ ਤੇ ਇਸ ਦੀ ਨੂੰਹ ਸੀ ਸਰਬਜੀਤ ਕੌਰ ਜਿਸ ਨੇ ਇਸ ਨੂੰ ਕੋਈ ਜ਼ਹਿਰੀਲੀ ਚੀਜ਼ ਦੇ ਕੇ ਦਿੱਤੀ ਸੀ ਜਿਸ ਨਾਲ ਇਹਦੀ ਮੌਤ ਹੋ ਗਈ ਸੀ ਤੇ ਸਰਬਜੀਤ ਕੌਰ ਨੂੰ ਅਸੀਂ ਗ੍ਰਿਫਤਾਰ ਕਰ ਲਿਆ ਇਸ ਮੁਕਦਮੇ 'ਚ ਇਹ ਕਾਮਲਾ ਕਿ ਕਿਸ ਕਾਰਨ ਉਹਨੇ ਦਵਾਈ ਦਿੱਤੀ ਕੋਈ ਘਰੇਲੂ ਹੋਊਗਾ ਜੀ ਇਹਨਾਂ ਦਾ ਕੋਈ ਆਪ ਦੇ ਵਿੱਚ ਸੱਸ ਨੂੰ ਦਾ ਤੇ ਇਸ ਵਾਰੀ ਅੱਗੇ ਤਫਤੀਸ਼ ਚਲ ਰਹੀ ਹੈ ਇਹ ਕੋਈ ਨਹੀਂ ਨਹੀਂ ਗ੍ਰਿਫਤਾਰ ਕਰ ਲਿਆ ਹਾਂਜੀ ਨੋਹ ਸਰਜੀ ਤੋਂ ਪਰੋਣ ਗ੍ਰਿਫਤਾਰ ਕਰ ਲਿਆ ਉਹਨੂੰ ਕਿਸ ਅਦਾਲਤ ਕਰਨਾ ਹੈ ਅਗਲੀ ਕਾਰਵਾਈ ਅਗਲੀ ਕਾਰਵਾਈ ਸੱਜੇ ਸਾਹਵਲੋਂ ਅਮਲ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਜੀ